ਜਿਲੰਦਰ ਤੇ ਥਾਣਾ ਛਾਕੋਟ ਕੰਪਲੈਕਸ ਤੇ ਉੱਤੇ ਪਣੇ ਕਮਰੇ ਚੋਂ ਚੁਗ ਚੁਗ ਪਟੀ ਖਡਾਰੀ ਤੀ ਲਾਸ਼ ਮਿਲੀ ਸੀ ਜਿਸ ਦੀ ਪਛਾਣ ਗੁਰਪ੍ਰੀਤ ਸਿੰਘ 28 ਸਾਲ ਵਾਸੀ ਪਿੰਡ ਬਾਜਵਾ ਕਲਾਂ ਵਜੋਂ ਹੋਈ ਹੈ ਅਤੇ ਉਸ ਦੀ ਮੌਤ ਨੂੰ ਲੈ ਕੇ ਡੀਐਸਪੀ ਓੰਕਾਰ ਸਿੰਘ ਬਰਾੜ ਨੇ ਸਾਰੀ ਗੱਲ ਦੱਸੀ ਹੈ ਸੁਣਾਉਂਦੇ ਹਾਂ ਤੁਹਾਨੂੰ ਕੀ ਕੁਝ ਕਿਹਾ ਡੀਐਸਪੀ ਓੰਕਾਰ ਸਿੰਘ ਬਰਾੜ ਨੇ ਮੋਡਲ ਥਾਣਾ ਛਾਕੋਟ ਜ਼ਿਲ੍ਹਾ ਜਰੰਧਰ ਦੇ ਅਤਿ ਚ ਦੋ ਦਿਨ ਪਹਿਲਾਂ ਗੁਰਪ੍ਰੀਤ ਸਿੰਘ ਇਲੀਸਪੇਜਾ ਪੁੱਤਰ ਤਰਸੇਮ ਸਿੰਘ ਵਾਸੀ ਪਿੰਡ ਬਜਵਾ ਕਲਾਂ ਜਿਹੜੀ ਮੌਤ ਹੋਈ ਤੇ ਉਹ ਸਪਸ਼ਟ ਕਰਨਾ ਚਾਹਣਾ ਕਿ ਇਹ ਨੌਜਵਾਨ ਥਾਣਾ ਦੇ ਕਰਮਚਾਰੀਆਂ ਵੱਲੋਂ ਥਾਣਾ ਦੇ ਵਿੱਚ ਸਫਾਈ ਔਰ ਪਾਣੀ ਪੀਣ ਲਈ ਨਿੱਜੀ ਤਨਖਾਹ 'ਚ ਰੱਖਿਆ ਗਿਆ ਸੀ ਔਰ ਇਹ ਗੁਰਪੇਜਾ ਕਰੋਨਾ ਸਮੇਂ ਵੀ ਇਹਨੇ ਲੰਬਾ ਦਿਨ ਸੇਵਾ ਜਿਹੜੀ ਹੈ ਸਾਡੇ ਥਾਣੇ ਦੇ ਨਭਾਈ ਤੇ ਹੁਣ ਵੀ ਇਹ 3 ਮਹੀਨੇ ਤੋਂ ਕੰਮ ਕਰ ਰਿਹਾ ਸੀਗਾ 4 ਤਰੀਕ ਨੂੰ ਕਰੀਬ ਸ਼ਾਮ ਨੂੰ ਇਹ ਦੱਸਿਆ ਨੇ ਮੁੰਚੀ ਸਟਾਫ ਨੂੰ ਕਿ ਮੈਂ ਮੇਲਾ ਪਿੰਡ ਦਾਨੇ ਵਾਲ ਦੇਖਣ ਜਾਣਾ ਤੇ ਪਤਾ ਲੱਗਿਆ ਕਿ 6 ਤਰੀਕ ਨੂੰ ਬਾਅਦ ਦੁਪਹਿਰ ਬਾਸਤੋਂ ਜਦੋਂ ਗਰਮੀ ਪਈ ਤੇ ਥਾਣੀ ਦੀ ਪਿਛਲੀ ਸਾਈਡ ਪੌੜੀਆਂ ਲੱਗੀਆਂ ਇੱਕ 스멜 ਆਈ ਤੇ ਜੋ ਦੇਖਿਆ ਤੇ ਇਹ ਉੱਤੇ ਥਾਣੇ ਦੇ ਉੱਪਰ ਬਣੀਆਂ ਜਿਹੜੀਆਂ ਪੌੜੀਆਂ ਦਾ ਦਰਵਾਜ਼ਾ ਖੁੱਲਾ ਸੀ ਤੇ ਨੇੜੇ ਪਏ ਮਾਲਮ ਕਦਮਾਂ ਕੈਨੀਆਂ ਵਗੈਰਾ ਤੇ ਉਲਟੇ ਉਹ ਡਿੱਗਿਆ ਹੋਇਆ ਸੀਗਾ ਮੋਢੇ ਹਲਾਤਾਂ ਤੇ ਇਹ ਲੱਗ ਰਿਹਾ ਸੀ ਕਿ ਇਹਨੂੰ ਕੋਈ ਜਰੀਲੀ ਚੀਜ਼ ਨੇ ਕੱਟਿਆ ਹੋ ਜਾਂ ਕੋਈ ਕਾਟ ਅਗਰੈਸਟ ਹੋ ਗਈ ਹੋਵੇ ਤੇ ਤੁਰੰਤ ਇਹਦੇ ਵਾਰਸਾਂ ਨਾਲ ਰابطਾ ਕਰਨ ਕੀਤਾ ਜੋ ਉਹ ਵਾਰਸ ਤੇ ਪੰਚਾਇਤੀ ਆਏ ਤੇ ਉਸ ਤੋਂ ਬਾਅਦ ਇਹਦਾ ਪੋਸਟਮਾਰਟ ਨੂੰ ਕੋਦਰ ਸਿਵਲ ਹਸਪਤਾਲ ਤੋਂ ਕਰਾਇਆ ਗਿਆ ਤੇ ਜਿਹਦਾ ਕੱਲ ਰੀਤੀ ਰਿਵਾਜਾਂ ਮੁਤਾਬਕ ਸੰਸਕਾਰ ਜਿਹੜਾ ਹੈ ਇਹਦੇ ਪੈਂਡ ਔਰ ਇਹ ਜਿਹੜਾ ਨੌਜਵਾਨ ਹੈ ਇੱਕ ਤੰਦਰੁਸਤ ਸਿਹਤਮੰਦ ਸਿਗਾ ਉਹਦੇ ਨੇ ਇੱਕ ਪ੍ਰੋ ਫਿਟਨੈਸ ਜਮਾ ਸ਼ਾਹਕੋਟ ਉੱਥੇ ਰੋਜ਼ਾਨਾ ਜਮ ਕਰਨੇ ਜਾਂਦਾ ਸੀਗਾ ਇਹਦੀ ਮੌਤ ਜਿਹੜੀ ਹੈ ਇਹਨਾਂ ਕਿਸੇ ਜਰੇਲੀ ਚੀਜ਼ ਨਾਲ ਕੱਟਨ ਤੇ ਸਪਸ਼ਟ ਹੁੰਦੀ ਹੈ ਤੇ ਸਾਡੀ ਇਹ ਸਾਡਾ ਐਮਪਲਾਈ ਹੋਣ ਦੇ ਨਾਤੇ ਇਹਦੇ ਨਾਲ ਅੱਜ ਵੀ ਤੇ ਇਹਦੇ ਪਰਿਵਾਰ ਨਾਲ ਅਮੇਸ਼ਾ ਹੀ ਸਿਮਤੀ ਹੈਗੀ ਹੈ ਤੇ ਪਰਮਾਤਮਾ ਇਹਦੀ ਆਤਮਾ ਨੂੰ ਸ਼ਾਂਤੀ ਬਖਸ਼ੇ ਥੈਂਕ ਯੂ